ਜੋ ਮੈਡਮ ਅਸੀਂ ਨਿੱਕੇ ਹੁੰਦੇ ਤੋਂ ਸਾਡੇ ਇੱਥੇ ਕੰਮ ਚੱਲਦਾ ਆਉਂਦਿਆ ਵਾ, ਜੋ ਮੈਂ ਵੱਡਾ ਹੋਇਆ ਨਿੱਕੇ ਤੋਂ ਤੇ ਉਸ ਤੋਂ ਹੀ ਕੰਮ ਚੱਲਦਾ ਆਉਂਦਿਆ ਉਦੋਂ ਤੋਂ। ਪਿੰਡ 'ਚ ਨਾ ਘਰ ਘਰ ਵਿੱਚ ਕੰਮ ਹੈ, ਆਪਣਾ ਕੰਮ ਹੈ, ਹੱਥੀਂ ਕੰਮ ਹੈ, ਆਪ ਹੀ ਬਣਾਈ ਦੀ, ਆਪ ਹੀ ਵੇਚੀ ਦੀ ਹੈ।
12 ਮਹੀਨੇ ਸਾਡਾ ਕੰਮ ਚੱਲਦਾ ਹੈ, ਠੀਕ ਹੈ। ਹੁਣ ਵੀ ਇਸ ਟਾਈਮ ਛੇ ਤਾਵੀ ਗੁੱਡੇ ਬਣਾਉਂਦੇ ਆ। ਘਰਾਂ 'ਚ ਜਾ ਕੇ ਵੇਖ ਲਓ ਤੁਸੀਂ, ਵੱਡੇ ਬਹੁਤ ਗੁੱਡੇ ਬਣਾਉਂਦੇ ਆ, ਦੂਰੋਂ ਦੂਰੋਂ ਆਉਂਦੇ ਆ, ਜੰਮੂ ਤੱਕ ਸਾਡੇ ਗੁੱਡੇ ਜਾਂਦੇ ਆ।
ਸਾਨੂੰ ਇਹ ਕੰਮ ਕਰਦੇ ਨੂੰ ਹੋ ਗਏ 18 18 19 ਸਾਲ।
ਪਹਿਲੇ ਆਮ ਸੀ, ਹੁਣ ਬਹੁਤ ਬਹੁਤ ਸੋਹਣੀਆਂ ਪਤੰਗਾਂ ਬਣਦੀਆਂ ਵਾ।
ਜੋ ਵੀ ਆ, ਮੇਨ ਗਾਰ ਇਹੋ ਹੀ ਆ, ਗੁੱਡੀਆਂ ਦਾ ਗਾਰ ਇਹੋ ਹੀ ਮੇਨ।
ਵੀ ਆਓ, ਗੁੱਡੀਆਂ ਉਡਾਓ, ਦਿਨ ਦਿਹਾੜ ਵਧੀਆ ਮਨਾਓ, ਲੜਾਈ ਝਗੜਾ ਨਾ ਕਰੇ ਨਾ ਕਰੋ।
ਲੋਹੜੀ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਜੇਕਰ ਗੱਲ ਕਰੀਏ ਨੌਜਵਾਨਾਂ ਦੀ ਤਾਂ ਨੌਜਵਾਨ ਪਤੰਗਬਾਜ਼ੀ ਨੂੰ ਲੈ ਕੇ ਲੋਹੜੀ ਦੇ ਤਿਉਹਾਰ ਤੇ ਕਾਫੀ ਉਤਸ਼ਾਹਿਤ ਹੁੰਦੇ ਨੇ। ਹਰ ਨੌਜਵਾਨ ਆਪਣੀ ਘਰਾਂ ਦੀਆਂ ਛੱਤਾਂ ਤੇ ਪਤੰਗਬਾਜ਼ੀ ਕਰਦੇ ਨਜ਼ਰ ਆਉਂਦੇ ਨੇ। ਅੱਜ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੇ ਇੱਕ ਐਸੇ ਮੁਹੱਲੇ ਦੇ ਵਿੱਚ ਜਿੱਥੇ ਇੱਕ ਘਰ ਨਹੀਂ, ਦੋ ਘਰ ਨਹੀਂ, ਬਲਕਿ ਪੂਰਾ ਮੁਹੱਲਾ ਹੀ ਪਤੰਗਬਾਜ਼ੀ ਬਣਾਉਣ ਦਾ ਕੰਮ ਕਰਦਾ ਹੈ ਤੇ ਪੀੜ੍ਹੀ ਦਰ ਪੀੜ੍ਹੀ ਇਹ ਕੰਮ ਜਿਹੜਾ ਹੈ ਚੱਲ ਰਿਹਾ ਹੈ। ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ ਕਿ ਇਹ ਪੂਰਾ ਮੁਹੱਲਾ ਹੀ ਜਿਹੜਾ ਹੈ ਪਤੰਗਾਂ ਨਾਲ ਸਜਿਆ ਹੋਇਆ ਹੈ। ਹਰ ਘਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਵੰਨ ਸੁਵੰਨੀਆਂ ਰੰਗ ਬਿਰੰਗੀਆਂ ਪਤੰਗਾਂ ਜਿਹੜੀਆਂ ਹੈ ਉਹ ਦੇਖਣ ਨੂੰ ਮਿਲ ਰਹੀਆਂ ਹੈ ਤੇ ਪੀੜ੍ਹੀ ਦਰ ਪੀੜ੍ਹੀ ਇਹ ਜਿਹੜਾ ਕੰਮ ਹੈ ਚੱਲਦਾ ਆ ਰਿਹਾ ਹੈ। ਇੱਥੋਂ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਘਰਾਂ ਵਿੱਚ ਜਾ ਕੇ ਵੀ ਪੁੱਛਾਂਗੇ ਕਿ ਕਿੰਨੀ ਦੇਰ ਤੋਂ ਇਹ ਜਿਹੜਾ ਕੰਮ ਚੱਲ ਰਿਹਾ ਹੈ। ਗੱਲਬਾਤ ਕਰਦੇ ਹਾਂ। ਸਰ, ਕਿੰਨੀ ਦੇਰ ਤੋਂ ਇਹ ਜਿਹੜੇ ਪਤੰਗਬਾਜ਼ੀ ਬਣਾਉਣ ਦਾ ਕੰਮ ਇੱਥੇ ਚੱਲ ਰਿਹਾ?
ਜੋ ਮੈਡਮ ਅਸੀਂ ਨਿੱਕੇ ਹੁੰਦੇ ਤੋਂ ਸਾਡੇ ਇੱਥੇ ਕੰਮ ਚੱਲਦਾ ਆਉਂਦਿਆ ਵਾ, ਜੋ ਮੈਂ ਵੱਡਾ ਹੋਇਆ ਨਿੱਕੇ ਤੋਂ ਤੇ ਉਸ ਤੋਂ ਹੀ ਕੰਮ ਚੱਲਦਾ ਆਉਂਦਿਆ ਉਦੋਂ ਤੋਂ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ ਹੈ? ਦੇਖ ਰਹੇ ਹਾਂ ਕਿ ਕਾਫੀ ਜਿਹੜੇ ਨੌਜਵਾਨ ਨੇ, ਹਰ ਕੋਈ ਹਰ ਘਰ ਦੇ ਬਾਹਰ ਹੀ ਇੱਥੇ ਜਿਹੜਾ ਇਹ ਪਤੰਗਾਂ ਗੁੱਡੀਆਂ ਵੇਚੀਆਂ ਜਾ ਰਹੀਆਂ ਨੇ।
ਹਾਂਜੀ ਮੈਡਮ, ਸਾਡੇ ਸਾਰੇ ਇਹੀ ਇੱਥੇ ਪਿੰਡ 'ਚ ਨਾ ਘਰ ਘਰ ਵਿੱਚ ਕੰਮ ਹੈ, ਆਪਣਾ ਕੰਮ ਹੈ, ਹੱਥੀਂ ਕੰਮ ਹੈ, ਆਪ ਹੀ ਬਣਾਈ ਦੀ, ਆਪ ਹੀ ਵੇਚੀ ਦੀ ਹੈ। ਹਾਂਜੀ।
ਹਾਂਜੀ ਸਰ, ਕਿੱਥੋਂ ਕਿੱਥੋਂ ਤੱਕ ਜਿਹੜੀਆਂ ਤੁਹਾਡੀਆਂ ਪਤੰਗਾਂ ਉਹ ਜਾਂਦੀਆਂ ਨੇ?
ਹਾਂਜੀ।
ਪਤੰਗਾਂ ਕਿੱਥੋਂ ਕਿੱਥੋਂ ਤੱਕ ਜਾਂਦੀਆਂ ਨੇ?
ਪਤੰਗਾਂ ਤੇ ਬਹੁਤ ਦੂਰ ਦੂਰ ਤੱਕ ਉੱਡ ਕੇ ਬੋਹ ਕੇ ਵੀ ਬੜੀ ਦੂਰ ਜਾਂਦੀਆਂ ਨੇ।
ਨਹੀਂ ਨਹੀਂ, ਵੇਚਣ ਲਈ ਕਿੱਥੇ ਕਿੱਥੇ ਤੱਕ ਜਾਂਦੀਆਂ ਨੇ?
ਆਹ ਪਿੰਡਾਂ ਸ਼ਹਿਰਾਂ ਤੋਂ ਦੂਰ ਦੂਰ ਬਹੁਤ ਹੀ ਇੱਥੋਂ ਮਸ਼ਹੂਰ ਹੋ ਗਿਆ ਹੁਣ ਤੇ ਤਾਂ ਢਪਈ ਪੂਤਨਪੁਰਾ।
ਸੋ ਦੇਖ ਸਕਦੇ ਹੋ ਕਿ ਆਬਾਦੀ ਢਪਈ ਪੂਤਨਪੁਰਾ ਇਲਾਕੇ ਵਿੱਚ ਮੌਜੂਦ ਆ ਤੇ ਇੱਥੇ ਹਰ ਪਾਸੇ ਜਿਹੜਾ ਹੈ ਨੌਜਵਾਨ ਜਿਹੜੇ ਨੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ ਤੇ ਘਰ ਘਰ ਦੇ ਵਿੱਚ ਔਰਤਾਂ ਵੀ ਜਿਹੜੀਆਂ ਨੇ ਪਤੰਗਬਾਜ਼ੀ ਬਣਾਉਣ ਦਾ ਕੰਮ ਕਰਦੀਆਂ ਨੇ ਤੇ ਕਾਫੀ ਰਸ਼ ਵੀ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹਰ ਕੋਈ ਜਿਹੜਾ ਹੈ ਪਤੰਗਬਾਜ਼ੀ ਬਣਾਉਣ ਦਾ ਕੰਮ ਕਰ ਰਿਹਾ ਹੈ ਤੇ ਦੁਕਾਨਦਾਰ ਜਿਹੜੇ ਨੇ ਉਹ ਵੀ ਕਾਫੀ ਖੁਸ਼ ਦਿਖਾਈ ਦੇ ਰਹੇ ਨੇ। ਗੱਲਬਾਤ ਕਰਾਂਗੇ। ਸਰ, ਦੇਖ ਰਹੇ ਹਾਂ ਪਤੰਗਾਂ ਵੇਚ ਰਹੇ ਹੋ, ਕਿੱਥੋਂ ਕਿੱਥੋਂ ਤੱਕ ਤੁਹਾਡੀਆਂ ਪਤੰਗਾਂ ਜਿਹੜੀਆਂ ਨੇ ਵਿਕਦੀਆਂ ਨੇ?
ਫਿਰੋਜ਼ਪੁਰ, ਪਠਾਨਕੋਟ ਤੇ ਇੱਧਰ ਹੋਰ ਜੰਮੂ ਵਾਲੀ ਸਾਈਡ, ਕਾਫੀ ਸਾਈਡ।
ਕਿੰਨੀ ਦੇਰ ਤੋਂ ਇਹ ਕੰਮ ਜਿਹੜਾ, ਕਿੰਨੀ ਦੇਰ ਪਹਿਲਾਂ, ਲੋਹੜੀ ਤੋਂ ਪਹਿਲਾਂ ਪਤੰਗਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ?
ਇਹ ਸਾਡੀ ਸ਼ੁਰੂ ਤੋਂ ਪਤੰਗਾ ਬਣਦਾ ਸੀ, ਸ਼ੁਰੂ ਤੋਂ ਹੀ ਕੰਮ। ਹਾਂਜੀ।
ਤੇ ਕਿਵੇਂ ਦਾ ਰਿਸਪੌਂਸ ਮਿਲਦਾ ਹੈ? ਦੇਖ ਸਕਦੇ ਦੂਰੋਂ ਦੂਰੋਂ ਜਿਹੜੇ ਲੋਕ ਨੇ ਇੱਥੇ ਪਤੰਗਾਂ ਖਰੀਦਣ।
ਬਹੁਤ ਵਧੀਆ ਰਿਸਪੋਂਸ ਮਿਲਦਾ ਪਿਆ ਤੁਹਾਡੇ ਸਾਹਮਣੇ ਹੀ।
ਸੋ ਅੱਗੇ ਮੇਰੇ ਨਾਲ ਮੈਡਮ ਵੀ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਪਤੰਗਾਂ ਦੀ ਗੱਲ ਕਰੀਏ ਤਾਂ ਕਿੰਨੀ ਦੇਰ ਤੋਂ ਇੱਥੇ ਦੇਖ ਰਹੇ ਹਾਂ, ਹਰ ਘਰ ਹੀ ਜਿਹੜਾ ਹੈ ਪਤੰਗਾਂ ਨਾਲ ਸਜਿਆ ਹੋਇਆ, ਹਰ ਘਰ ਦੇ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ। ਕਿੰਨੀ ਦੇਰ ਤੋਂ ਕੰਮ ਚੱਲ ਰਿਹਾ?
ਇਹ ਕਾਫੀ, ਹਾਂ, 12 ਮਹੀਨੇ ਹੀ ਹੈ।
ਇਹ 12 ਮਹੀਨੇ ਸ਼ੁਰੂ ਤੋਂ ਚੱਲਦਾ ਹੈ ਮੈਡਮ ਕੰਮ, 12 ਮਹੀਨੇ ਸਾਡਾ ਕੰਮ ਚੱਲਦਾ ਹੈ, ਠੀਕ ਹੈ। ਹੁਣ ਵੀ ਇਸ ਟਾਈਮ 6 ਤਾਵੀ ਗੁੱਡੇ ਬਣਾਉਂਦੇ ਆ, ਘਰਾਂ 'ਚ ਜਾ ਕੇ ਵੇਖ ਲਓ ਤੁਸੀਂ, ਵੱਡੇ ਬਹੁਤ ਗੁੱਡੇ ਬਣਾਉਂਦੇ ਆ, ਦੂਰੋਂ ਦੂਰੋਂ ਆਉਂਦੇ ਆ, ਜੰਮੂ ਤੱਕ ਸਾਡੇ ਗੁੱਡੇ ਜਾਂਦੇ ਆ।
ਦੇਖਦੇ ਕਿ ਸ਼ਹਿਰਾਂ ਵਿੱਚ ਵੀ ਖਾਸ ਇੱਥੋਂ ਜਿਹੜੇ ਹੀ ਪਤੰਗਾਂ ਨੇ ਬਣ ਕੇ ਜਾਂਦੀਆਂ ਨੇ।
ਹਾਂਜੀ ਹਾਂਜੀ, ਇਹ ਲੁਧਿਆਣਾ ਸਾਰੇ ਬੰਨੇ ਜਾਂਦੀ ਮੈਡਮ, ਖਾਸ ਖਾਸ।
ਸੋ ਦੇਖ ਸਕਦੇ ਹੋ ਕਿ ਇੱਥੇ ਜੇਕਰ ਦੇਖੀਏ ਤਾਂ ਜਿਹੜੇ ਗ੍ਰਾਹਕ ਨੇ ਪਤੰਗਾਂ ਲੈਣ ਆਏ ਨੇ, ਬੱਚੇ ਤੋਂ ਲੈ ਕੇ ਨੌਜਵਾਨਾਂ ਤੱਕ ਹਰ ਕੋਈ ਇੱਥੇ ਪਤੰਗਾਂ ਖਰੀਦਣ ਆ ਰਿਹਾ। ਮੈਮ ਨਾਲ ਗੱਲਬਾਤ ਕਰਦੇ ਹਾਂ। ਮੈਮ ਕੀ ਸੋ ਹਰ ਪਾਸੇ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ। ਹਰ ਤਰ੍ਹਾਂ ਦੀਆਂ ਪਤੰਗਾਂ ਜਿਹੜੀਆਂ ਇੱਥੇ ਬਣਾਈਆਂ ਜਾਂਦੀਆਂ ਨੇ ਤੇ ਹਰ ਸਾਈਜ਼ ਦੀਆਂ ਪਤੰਗਾਂ ਦੇਖ ਸਕਦੇ ਹੋ, ਛੋਟੇ ਤੋਂ ਛੋਟੀ ਪਤੰਗ ਤੋਂ ਲੈ ਕੇ ਵੱਡੀ ਤੋਂ ਵੱਡੀ ਪਤੰਗ ਜਿਹੜੀ ਹੈ ਇੱਥੇ ਦੇਖਣ ਨੂੰ ਮਿਲ ਰਹੀ ਹੈ ਤੇ ਲੋਕ ਜਿਹੜੇ ਨੇ ਇੱਥੇ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਹੜੀ ਦਾ ਤਿਉਹਾਰ ਤੁਹਾਨੂੰ ਦੱਸ ਦਈਏ ਕਿ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਖਾਸ ਨੌਜਵਾਨਾਂ ਵਿੱਚ ਪਤੰਗਾਂ ਉਡਾਉਣ ਦਾ ਉਤਸ਼ਾਹ ਦੇਖਿਆ ਜਾਂਦਾ ਹੈ। ਗੱਲਬਾਤ ਕਰਦੇ ਹਾਂ ਸਰ ਨਾਲ। ਸਰ, ਕੀ ਕਹਿਣਾ ਚਾਹੋਗੇ? ਇੱਕ ਘਰ ਨਹੀਂ, ਦੋ ਘਰ ਨਹੀਂ, ਪੂਰਾ ਮੁਹੱਲਾ ਹੀ ਜਿਹੜਾ ਹੈ ਪਤੰਗਾਂ ਨਾਲ ਸੱਜਿਆ ਹੋਇਆ ਤੇ ਦੂਰੋਂ ਦੂਰੋਂ ਲੋਕ ਇੱਥੇ ਪਤੰਗਾਂ ਲੈਣ ਆਉਂਦੇ ਨੇ। ਕੀ ਕਹਿਣਾ ਚਾਹੋਗੇ? ਦੇਖ ਰਹੇ ਹਾਂ ਕਿ ਪੂਰਾ ਮੁਹੱਲਾ ਹੀ ਪਤੰਗਾਂ ਨਾਲ ਸੱਜਿਆ ਹੈ ਤੇ ਦੂਰੋਂ ਦੂਰੋਂ ਇੱਥੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਪਤੰਗਾਂ ਬਣਦੀਆਂ ਨੇ, ਲੋਕ ਲੈਣ ਆਉਂਦੇ ਨੇ।
ਹਾਂਜੀ ਮੈਡਮ ਜੀ, ਉਹ ਬਹੁਤ ਬਹੁਤ ਵਧਾਈਆਂ ਲੋਹੜੀ ਵੱਲੋਂ ਤੇ ਲੋਕੀ ਸਾਡੇ ਕੋਲ ਗੁੱਡੀ ਲੈਣ ਆਉਂਦੇ ਆ ਬਾਹਰੋਂ ਪਿੰਡਾਂ ਥਾਵਾਂ ਤੋਂ।
ਕਿੰਨੀ ਦੇਰ ਤੋਂ ਕੰਮ ਚੱਲ ਰਿਹਾ?
ਸਾਨੂੰ ਇਹ ਕੰਮ ਕਰਦੇ ਨੂੰ ਹੋ ਗਏ 18 18 19 ਸਾਲ।
ਤੇ ਕਿੰਨੀ ਦੇਰ ਤੋਂ ਪਹਿਲਾਂ, ਲੋਹੜੀ ਤੋਂ ਪਹਿਲਾਂ ਜਿਹੜੀਆਂ ਪਤੰਗਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹੋ ਤੇ ਕਿੱਥੇ ਕਿੱਥੇ ਤੱਕ ਪਤੰਗਾਂ ਤੁਹਾਡੀਆਂ ਜਾਂਦੀਆਂ ਨੇ?
ਇਹ ਮੈਡਮ ਜੀ, ਇਹ ਨਾ ਜਾਂਦੀਆਂ ਬਾਹਰ ਪਿੰਡਾਂ ਥਾਵਾਂ 'ਚ ਗੁੱਡੀਆਂ ਜਾਂਦੀਆਂ, ਸਾਡਾ ਸਾਰਾ ਸੀਜ਼ਨ ਹੀ ਕੰਮ ਚੱਲਦਾ ਰਿਹਾ, 12 ਮਹੀਨੇ 30 ਦਿਨ ਕੰਮ ਚੱਲਦਾ ਇਹਦਾ।
ਸੋ ਦੇਖ ਸਕਦੇ ਹੋ ਕਿ ਹਰ ਪਾਸੇ ਹੀ ਹਰ ਘਰ, ਇੱਕ ਇੱਕ ਘਰ ਦੀ ਗੱਲ ਨਹੀਂ ਕਰ ਰਹੇ, ਹਰ ਘਰ ਹੀ ਜਿਹੜਾ ਹੈ ਇੱਥੇ ਪਤੰਗਾਂ ਨਾਲ ਸਜਿਆ ਹੋਇਆ ਤੇ ਸਾਰੇ ਘਰਾਂ ਦਾ ਇੱਥੇ ਕੰਮ ਹੀ ਜਿਹੜਾ ਕਾਰੋਬਾਰ ਹੀ ਇਹੀ ਹੈ ਕਿ ਉਹ ਪਤੰਗ ਬਣਾਉਣ ਦਾ ਕੰਮ ਕਰਦੇ ਨੇ। ਇੱਥੇ ਤੁਸੀਂ ਅੰਦਰ ਦੇਖ ਸਕਦੇ ਹੋ ਕਿ ਪਤੰਗਾਂ ਦੇ ਜਿਹੜੇ ਗੋਦਾਮ ਨੇ ਉਹ ਵੀ ਸੱਜ ਚੁੱਕੇ ਨੇ ਤੇ ਵੰਨ ਸੁਵੰਨੀਆਂ ਪਤੰਗਾਂ ਜਿਹੜੀਆਂ ਨੇ ਸਾਨੂੰ ਬਣਦੀਆਂ ਇੱਥੇ ਨਜ਼ਰ ਆ ਰਹੀਆਂ ਨੇ। ਕਾਰੀਗਰ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨਜ਼ਰ ਆ ਰਹੇ ਨੇ। ਕਾਰੀਗਰਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ? ਪਤੰਗਾਂ ਬਣਾ ਰਹੇ ਹੋ ਔਰ ਸਾਈਜ਼ ਵੀ ਬਹੁਤ ਵੱਡਾ ਹੈ, ਕਿੰਨੀ ਦੇਰ ਤੋਂ ਇਹ ਕੰਮ ਜਿਹੜਾ ਲੋਹੜੀ ਤੋਂ ਪਹਿਲਾਂ ਸ਼ੁਰੂ ਹੋ ਜਾਂਦਾ ਹੈ?
ਅਸੀਂ 12 ਮਹੀਨੇ 30 ਦਿਨ ਹੀ ਕੰਮ ਕਰਦੇ ਹਾਂ।
ਹਾਂਜੀ।
ਤੇ ਕਿੰਨੇ ਕੁ ਕਾਰੀਗਰ ਨੇ ਜਿਹੜੇ ਇਹ ਕੰਮ ਕਰਦੇ ਨੇ?
ਸਾਡਾ ਪੂਰਾ ਮਹੱਲਾ ਹੀ ਬਣਾਉਂਦਾ ਜੀ।
ਕਿੰਨੀ ਦੇਰ ਤੋਂ ਕੰਮ ਚੱਲ ਰਿਹਾ ਹੈ?
ਮੈਨੂੰ ਤਾਂ 24 ਸਾਲ ਹੋ ਗਏ ਜੀ।
ਅੱਛਾ, 24 ਸਾਲਾਂ ਤੋਂ ਇਹੀ ਕੰਮ ਕਰਦੇ ਆ ਰਹੇ ਹੋ?
ਹਾਂਜੀ।
ਤੇ ਕੀ ਲੱਗਦਾ ਹੈ ਕਿ ਜੇਕਰ ਪੁਰਾਣੇ ਥੋੜ੍ਹੇ ਸਮੇਂ ਵੱਲ ਦੇਖੀਏ ਤੇ ਹੁਣ ਦੇ ਸਮੇਂ ਵਿੱਚ ਕੀ ਫਰਕ ਆਇਆ ਹੈ ਪਤੰਗਾਂ ਦੇ ਵਿੱਚ?
ਬਹੁਤ ਫਰਕ ਆਇਆ ਜੀ।
ਕਿਵੇਂ ਦਾ?
ਪਹਿਲੇ ਆਮ ਸੀ, ਹੁਣ ਬਹੁਤ ਬਹੁਤ ਸੋਹਣੀਆਂ ਪਤੰਗਾਂ ਬਣਦੀਆਂ ਵਾ। ਹਾਂਜੀ।
ਹਾਂ, ਦੇਖ ਸਕਦੇ ਹਾਂ ਕਿ ਅਸੀਂ ਹੁਣ ਅੱਜ ਕੱਲ੍ਹ ਦੇਖੀਏ ਤਾਂ ਕੈਨੇਡਾ, ਸਿੱਧੂ ਮੂਸੇਵਾਲਾ, ਹੋਰ ਵੀ ਬੜੀਆਂ ਸਾਰੀਆਂ ਫੋਟੋਆਂ ਦੇਖ ਸਕਦੇ ਹਾਂ ਜਿਨ੍ਹਾਂ ਦੀ ਪਤੰਗਾਂ ਬਣਦੀਆਂ ਨੇ। ਤੁਹਾਡੇ ਇੱਥੇ ਕਿੱਦਾਂ ਦੀਆਂ ਪਤੰਗਾਂ ਬਣਦੀਆਂ ਕਿ ਹਰ ਤਰ੍ਹਾਂ ਦੀਆਂ ਹੀ ਬਣਾਉਂਦੇ ਹੋ?
ਅਸੀਂ ਹਰ ਤਰ੍ਹਾਂ ਦੀ ਪਤੰਗ ਬਣਾਉਂਦੇ ਹਾਂ।
ਤੇ ਲੋਕਾਂ ਦਾ ਕਿਵੇਂ ਦਾ ਰਿਸਪੌਂਸ ਮਿਲਦਾ ਹੈ?
ਬਹੁਤ ਵਧੀਆ ਜੀ।
ਕਿੱਥੇ ਕਿੱਥੇ ਪਤੰਗਾਂ ਜਾਂਦੀਆਂ ਨੇ?
ਜੰਮੂ, ਸੰਗਰੂਰ, ਬਠਿੰਡੇ, ਵੀ ਪੂਰੇ ਪੰਜਾਬ 'ਚ ਹੀ ਜਾਂਦੀ ਪਤੰਗ।
ਤੇ ਇੱਥੇ ਜਿਹੜੀਆਂ ਪਤੰਗਾਂ ਬਣਦੀਆਂ ਨੇ ਉਹ ਸਸਤੀਆਂ ਵੀ ਹੁੰਦੀਆਂ ਨੇ ਬਾਕੀ ਦੁਕਾਨਾਂ ਨਾਲੋਂ?
ਨਹੀਂ ਜੀ, ਸਾਰਿਆਂ ਦੇ ਨਾਲ ਹੀ ਚੱਲਣਾ ਪੈਂਦਾ ਵਾ। ਹਾਂਜੀ।
ਕਾਰੋਬਾਰ ਕੀ ਲੱਗਦਾ ਹੈ ਕਿ ਜੇ ਪਤੰਗਾਂ ਦਾ ਤੁਸੀਂ ਕਾਰੋਬਾਰ ਕਰ ਰਹੇ ਹੋ ਤਾਂ ਘਰ ਦਾ ਜਿਹੜਾ ਗੁਜ਼ਾਰਾ ਹੈ ਉਹ ਸਹੀ ਹੁੰਦਾ ਹੈ?
ਹਾਂਜੀ।
ਕਾਫੀ ਵਧੀਆ ਰਿਸਪੌਂਸ ਮਿਲਦਾ ਹੈ?
ਯੈਸ।
ਸੋ ਦੇਖ ਸਕਦੇ ਹੋ ਕਿ ਕਾਰੀਗਰ ਜਿਹੜੇ ਨੇ ਇੱਥੇ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਨੇ ਤੇ ਪਤੰਗ ਬਣਾਉਣ ਦਾ ਕੰਮ ਕਰ ਰਹੇ ਨੇ। ਖਾਸ ਕਾਨੇ ਦੀ ਵਰਤੋਂ ਦੇਖ ਸਕਦੇ ਹੋ ਗਮ ਦੇ ਨਾਲ ਜਿਹੜਾ ਹੈ ਉਹ ਪਤੰਗਾਂ ਜਿਹੜੀਆਂ ਨੇ ਇੱਥੇ ਵੱਡੇ ਤੋਂ ਵੱਡੀਆਂ ਬਣਾਈਆਂ ਜਾ ਰਹੀਆਂ ਨੇ। ਹਰ ਸਾਈਜ਼ ਦੀਆਂ ਪਤੰਗਾਂ ਬਣਾਈਆਂ ਜਾਂਦੀਆਂ। ਸਰ, ਜਿਵੇਂ ਜਿਵੇਂ ਗ੍ਰਾਹਕ ਆਰਡਰ ਕਰਦਾ ਹੈ ਕਿ ਸਾਨੂੰ ਇਸ ਸਾਈਜ਼ ਦੀ ਪਤੰਗ ਚਾਹੀਦੀ ਹੈ, ਤਾਂ ਫਿਰ ਉਹ ਵੀ ਤੁਸੀਂ ਆਰਡਰ ਤੇ ਵੀ ਬਣਾ ਕੇ ਦਿੰਦੇ ਹੋ?
ਹਾਂਜੀ।
ਸੋ ਹਰ ਤਰ੍ਹਾਂ ਦਾ ਜਿੱਦਾਂ ਜਿੱਦਾਂ ਦਾ ਵੀ ਕੋਈ ਆਰਡਰ ਇਹਨਾਂ ਨੂੰ ਮਿਲਦਾ ਹੈ, ਉਸ ਤਰ੍ਹਾਂ ਦੀਆਂ ਹੀ ਪਤੰਗਾਂ ਜਿਹੜੀਆਂ ਨੇ ਇੱਥੇ ਬਣਾਈਆਂ ਜਾਂਦੀਆਂ ਨੇ। ਤੇ ਕੋਈ ਵੀ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਪਤੰਗ ਇੱਥੇ ਦੇਖਣ ਨੂੰ ਮਿਲ ਰਹੀ ਹੈ। ਖਾਸ ਇਹਨਾਂ ਨੇ ਆਪਣੀ ਦੁਕਾਨ, ਜੇਕਰ ਕਿਸੇ ਨੇ ਆਪਣੀ ਦੁਕਾਨ ਤੇ ਉਸਦਾ ਨਾਮ ਲਿਖਾਉਣਾ ਹੈ ਤਾਂ ਦੇਖ ਸਕਦੇ ਹੋ ਡਿੰਪਲ ਸੰਧੂ ਕਾਈਟ ਸਟੋਰ, ਆਪਣੀ ਦੁਕਾਨ ਦੇ ਨਾਲ ਹੀ ਜਿਹੜੀ ਐਡਵਰਟੀਜ਼ਮੈਂਟ ਵੀ ਕਰ ਰਹੇ ਨੇ ਤੇ ਇਸ ਦੇ ਨਾਲ ਨਾਲ ਪਤੰਗਾਂ ਤੇ ਬਹੁਤ ਸੋਹਣੀ ਸੋਹਣੀ ਜਿਹੜੀ ਕਾਰੀਗਰੀ ਕਰਦੀ ਹੋਈ ਇੱਥੇ ਦਿਖਾਈ ਦੇ ਰਹੇ ਨੇ। ਸੋ ਬਾਹਰ ਸੋ ਦੇਖ ਸਕਦੇ ਹੋ ਕਿ ਹਰ ਜਗ੍ਹਾ ਤੇ ਜਿਹੜਾ ਹੈ ਪਤੰਗਾਂ ਨਾਲ ਇਹ ਮਹੱਲਾ ਸਜਿਆ ਹੋਇਆ ਹੈ ਤੇ ਬਹੁਤ ਹੀ ਰੌਣਕ ਜਿਹੜੀ ਇੱਥੇ ਦਿਖਾਈ ਦੇ ਰਹੀ ਹੈ। ਹਰ ਘਰ ਦੇ ਵਿੱਚ ਪਤੰਗਾਂ ਹੀ ਪਤੰਗਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਹੋਰ ਵੀ ਅੱਗੇ ਜਿਹੜੇ ਇੱਥੇ ਲੋਕ ਨੇ, ਦੁਕਾਨਦਾਰ ਨੇ, ਬੜੀ ਖੁਸ਼ੀ ਹੈ ਉਹਨਾਂ ਵਿੱਚ, ਉਹਨਾਂ ਦੇ ਚਿਹਰਿਆਂ ਤੇ। ਗੱਲਬਾਤ ਕਰਦੇ ਹਾਂ। ਸਰ, ਕਿੰਨੀ ਦੇਰ ਤੋਂ ਕੰਮ ਚੱਲ ਰਿਹਾ ਹੈ?
ਇਹ ਮੈਡਮ 12 ਮਹੀਨੇ 30 ਦਿਨ।
ਤੇ ਕਿਵੇਂ ਦਾ ਰਿਸਪੌਂਸ ਮਿਲਦਾ ਹੈ ਲੋਕਾਂ ਦਾ?
ਬਹੁਤ ਵਧੀਆ ਮੈਡਮ।
ਲੋਹੜੀ ਤੇ ਦੇਖ ਸਕਦੇ ਹਾਂ ਕਿ ਕਾਫੀ ਉਤਸ਼ਾਹ ਹੁੰਦਾ ਹੈ ਕਿ ਹਰ ਕੋਈ ਪਤੰਗਬਾਜ਼ੀ, ਨੌਜਵਾਨ ਤੇ ਖਾਸ ਕਰਕੇ ਸ਼ੌਕੀਨ ਹੁੰਦੇ ਨੇ। ਕਿੱਥੋਂ ਕਿੱਥੋਂ ਲੋਕ ਜਿਹੜੇ ਇੱਥੇ ਪਤੰਗਾਂ ਲੈਣ ਆਉਂਦੇ ਨੇ?
ਮੈਡਮ, ਬਹੁਤ ਬਹੁਤ ਦੂਰੋਂ ਆਉਂਦੇ ਲੋਕ, ਬਹੁਤ ਹੀ ਜ਼ਿਆਦਾ ਦੂਰੋਂ ਆਉਂਦੇ ਆ। ਜੋ ਵੀ ਆ ਮੇਨ ਗਾਹ ਇਹੋ ਹੀ ਆ, ਗੁੱਡੀਆਂ ਦਾ ਗਾਹ ਇਹੋ ਹੀ ਮੇਨ।
ਇੱਥੋਂ ਜਿਹੜੀਆਂ ਪਤੰਗਾਂ ਨੇ ਉਹ ਬਣ ਕੇ ਸ਼ਹਿਰਾਂ ਵਿੱਚ ਵੀ ਜਾਂਦੀਆਂ?
ਹਾਂਜੀ ਹਾਂਜੀ, ਜਾਂਦੀਆਂ ਜੀ, ਜਾਂਦੀਆਂ, ਹਾਂਜੀ।
ਤੇ ਕਿਵੇਂ ਦੇਖਦੇ ਹੋ ਕਿ ਜੇਕਰ ਪੁਰਾਣੇ ਸਮੇਂ ਦੀ ਗੱਲ ਕਰੀਏ ਤੇ ਹੁਣ ਦੇ ਸਮੇਂ ਦੇ ਕੀ ਫਰਕ ਨਜ਼ਰ ਆਇਆ?
ਬਹੁਤ ਵਧੀਆ ਮੈਡਮ, ਹਾਂਜੀ।
ਕੋਈ ਫਰਕ ਨਹੀਂ?
ਨਾ, ਫਰਕ ਕੋਈ ਨਹੀਂ ਮੈਡਮ, ਬਹੁਤ ਵਧੀਆ ਆਪਣਾ।
ਮਤਲਬ ਕੰਮ ਵਧੀਆ, ਕਾਰੋਬਾਰ ਚੱਲ
ਬਹੁਤ ਵਧੀਆ ਮੈਡਮ, ਬਹੁਤ ਵਧੀਆ।
ਤੇ ਕਿੰਨਾ ਕੁ ਉਤਸ਼ਾਹ ਹੁੰਦਾ ਹੈ? ਅਸੀਂ ਅੱਗੇ ਵੀ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਰਾਤ ਨੂੰ ਤਾਂ ਇਹ ਨਜ਼ਾਰਾ ਇੱਥੇ ਹੋਰ ਵੀ ਦੇਖਣ ਵਾਲਾ ਹੁੰਦਾ।
ਬਹੁਤ ਵਧੀਆ ਮੈਡਮ, ਰਾਤ ਨੂੰ ਤਾਂ ਬਹੁਤ ਵਧੀਆ ਹੁੰਦਾ ਇੱਥੇ।
ਵੀ ਮੇਲਾ ਪੂਰਾ ਲੱਗਾ ਹੁੰਦਾ ਰਾਤ ਨੂੰ ਇੱਥੇ, ਬਹੁਤ ਵਧੀਆ ਹੁੰਦਾ।
ਤੇ ਕਿ ਸਾਈਜ਼ ਦੇਖਿਆ ਜਾਏ, ਕਿੱਦਾਂ ਕਿੱਦਾਂ ਦੀਆਂ ਗੁੱਡੀਆਂ ਬਣਦੀਆਂ ਨੇ?
ਦਿਖਾ ਪੌਣੀ, ਦਿਖਾ ਪਹਿਲਾਂ ਪੌਣੀ ਫੜ,
ਪੌਣੀ ਤਾਵੀ, ਡੇਢ ਤਾਵੀ।
ਕੁਝ ਖਾਸ, ਕੁਝ ਵੱਖਰਾ ਕੀ ਬਣਾਉਂਦੇ ਹੋ?
ਪੌਣੀ ਫੜੀ। ਵੱਖਰਾ ਮੈਡਮ 6 ਤਵਾ, 3 ਤਵਾ, ਪੌਣੀ, 1.5 ਤਾਵੀ, ਤਾਵੀ, ਹਰ ਇੱਕ ਵੈਰਾਈਟੀ ਇੱਥੋਂ ਮਿਲ ਜਾਂਦੀ ਹੈ। ਹੈਲੋ, ਹਰ ਇੱਕ ਵੈਰਾਈਟੀ।
ਤੇ ਕਸਟਮਰ ਦੀ ਗੱਲ ਕਰੀਏ, ਜ਼ਿਆਦਾ ਕਿੱਦਾਂ ਤਰ੍ਹਾਂ ਦੀ ਗੁੱਡੀਆਂ ਦੀ ਮੰਗ ਹੈ?
ਮੰਗ ਮੈਡਮ ਜ਼ਿਆਦਾ ਇਹੋ ਹੀ ਹੈ, ਪੌਣੀ, ਤਾਵੀ, 1.5 ਤਾਵੀ, 3 ਤਵਾ, 6 ਤਵਾ, ਇਹ ਚੀਜ਼ਾਂ।
ਬੱਚਿਆਂ ਵਾਸਤੇ ਵੀ ਉਹ ਛੋਟੀ ਗੁੱਡੀ ਹੁੰਦੀ ਹੈ ਪੌਣੀ। ਹਾਂਜੀ।
ਸੋ ਦੇਖ ਸਕਦੇ ਹੋ ਗੋਦਾਮ ਜਿਹੜੇ ਨੇ ਅੰਦਰ ਸੱਜੇ ਹੋਏ ਨੇ ਤੇ ਦੇਖ ਸਕਦੇ ਹੋ ਕਿੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਇੱਥੇ ਪਤੰਗਾਂ ਨੇ, ਉਹ ਸਾਈਜ਼ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਹਰ ਸਾਈਜ਼ ਦੀਆਂ ਪਤੰਗਾਂ ਇੱਥੇ ਨਜ਼ਰ ਆ ਰਹੀਆਂ ਨੇ ਤੇ ਗੋਦਾਮ ਜਿਹੜੇ ਲੋਕਾਂ ਦੇ ਇੱਥੇ ਮੁਹੱਲੇ ਵਾਲਿਆਂ ਦੇ ਉਹਨਾਂ ਦੇ ਭਰੇ ਹੋਏ ਨਜ਼ਰ ਆ ਰਹੇ ਨੇ। ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਇੱਥੇ ਵੰਨ ਸਵੰਨੀਆਂ ਜਿਹੜੀਆਂ ਪਤੰਗਾਂ ਨੇ, ਹਰ ਸਾਈਜ਼ ਦੀਆਂ, ਹਰ ਤਰ੍ਹਾਂ ਦੀਆਂ ਮਿਲ ਜਾਂਦੀਆਂ ਨੇ। ਸਾਨੂੰ ਥੋੜਾ ਬਰੀਫ 'ਚ ਦੱਸੋਗੇ ਵੀ ਕਿਵੇਂ ਕਿਵੇਂ ਤਰ੍ਹਾਂ ਦੀਆਂ, ਕਿੰਨੇ ਕਿੰਨੇ ਤਰ੍ਹਾਂ ਦੀਆਂ ਇੱਥੇ ਪਤੰਗਾਂ ਨੇ?
ਮੈਡਮ ਜਿਹੜੀ ਤਾਵੀ ਆ ਉਹ 200 ਰੁਪਈਆ, ਜਿਹੜੀ ਪੌਣੀ ਆ ਉਹ 120 ਰੁਪਈਏ, ਜਿਹੜੀ ਡੇਢ ਆ ਉਹ 350 ਰੁਪਈਆ, 3 ਤਵਾ ਹੈਗਾ ਵਾ 50 ਰੁਪਈਏ ਪੀਸ, 6 ਤਵਾ 300 ਰੁਪਈਆ ਪੀਸ।
ਤੇ ਬੱਚਿਆਂ ਦੀ ਗੱਲ ਕਰੀਏ ਤਾਂ ਬੱਚਿਆਂ ਲਈ ਕਿੱਦਾਂ ਦੀਆਂ ਨੇ?
ਬੱਚੇ ਵਾਸਤੇ ਹੈਗੀ 50 ਰੁਪਈਏ, ਛੋਟਾ ਸਾਈਜ਼। ਹਾਂਜੀ,
ਤੇ ਲੋਕ ਦੂਰੋਂ ਦੂਰੋਂ ਇੱਥੇ ਆਉਂਦੇ ਨੇ, ਫਿਰ ਕਿਵੇਂ ਦਾ ਲੱਗਦਾ ਹੈ ਕਿ ਹੋਰ ਸ਼ਹਿਰਾਂ ਤੋਂ ਹੋਰ ਲੋਕੀ ਇੱਥੇ ਖਰੀਦਣ ਆਉਂਦੇ ਨੇ, ਕਿਵੇਂ ਦਾ ਤੁਹਾਨੂੰ ਲੱਗਦਾ?
ਬਹੁਤ ਵਧੀਆ ਲੱਗਦਾ ਮੈਡਮ, ਬਹੁਤ ਹੀ ਵਧੀਆ ਲੱਗਦਾ ਵਾ। ਪਰ ਜਦੋਂ ਸਾਡੇ ਕੋਲ ਕੋਈ ਚੱਲ ਕੇ ਆਉਂਦਾ ਨਾ, ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ, ਕੋਈ ਆਇਆ ਚੱਲ ਕੇ ਸਾਡੇ ਕੋਲ, ਖੁਸ਼ੀ ਹੁੰਦੀ ਆ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਹਰ ਪਾਸੇ ਗੋਦਾਮ ਜਿਹੜਾ ਹਰ ਘਰ, ਹਰ ਗਲੀ, ਹਰ ਮੁਹੱਲੇ ਦੇ ਵਿੱਚ ਇੱਥੇ ਪਤੰਗਾਂ ਹੀ ਦੇਖਣ ਨੂੰ ਮਿਲਣੀਆਂ। ਤੇ ਵੀਰ ਜੀ, ਇਹ 12 ਮਹੀਨੇ ਇਸ ਤਰ੍ਹਾਂ ਦਾ ਹੀ ਰਹਿੰਦਾ ਹੈ ਕਿ ਸੋ 12 ਮਹੀਨੇ ਇੱਥੇ ਜਿਹੜੀਆਂ ਪਤੰਗਾਂ ਬਣਦੀਆਂ ਰਹਿੰਦੀਆਂ ਨੇ ਤੇ ਦੂਰ ਦੂਰ ਤੱਕ ਇਸ ਮੁਹੱਲੇ ਤੋਂ ਪਤੰਗਾਂ ਜਿਹੜੀਆਂ ਨੇ ਉਹ ਲੋਕ ਖਰੀਦ ਕੇ ਲੈ ਕੇ ਜਾਂਦੇ ਨੇ। ਹਰ ਗਲੀ, ਹਰ ਘਰ ਦੇ ਵਿੱਚ ਹੀ ਦੇਖ ਸਕਦੇ ਹੋ। ਇੱਧਰ ਵੀ ਤੁਹਾਨੂੰ ਲੈ ਕੇ ਜਾਂਦੇ ਹਾਂ ਅੰਦਰ ਤੇ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੇ ਉਹ ਕਾਫੀ ਇੱਥੇ ਰੁਝਾਨ ਦਿਖਾ ਰਹੇ ਨੇ ਪਤੰਗਾਂ ਖਰੀਦਣ ਦੇ ਵਿੱਚ ਤੇ ਘਰਾਂ ਦੇ ਵਿੱਚ ਵੀ ਜਿਹੜਾ ਇਹ ਘਰ ਹੀ ਜਿਹੜੇ ਨੇ ਉਹ ਪਤੰਗਾਂ ਦੇ ਨਾਲ ਸੱਜੇ ਹੋਏ ਨੇ। ਲੋਕਾਂ ਨੇ ਸਪੈਸ਼ਲ ਇੱਥੇ ਜਿਹੜਾ ਟੈਂਟਿੰਗ ਕਰਕੇ ਉਸ ਦੇ ਨਾਲ ਜਿਹੜਾ ਇਹ ਪਤੰਗਾਂ ਦੇ ਟੇਬਲ ਸਜਾਏ ਹੋਏ ਨੇ ਤੇ ਆਪਣੇ ਘਰ ਜਿਹੜਾ ਹੈ ਉਹ ਪੂਰਾ ਹੀ ਪਤੰਗਬਾਜ਼ੀ ਨੂੰ ਹੀ ਇੱਥੇ ਪਤੰਗ ਜਿਹੜੇ ਵੇਚਣ ਨੂੰ ਸਮਰਪਿਤ ਕੀਤਾ ਹੋਇਆ ਹੈ। ਉਹਨਾਂ ਦਾ ਮੰਨਣਾ ਹੈ ਕਿ ਲੋਹੜੀ ਦਾ ਤਿਉਹਾਰ ਹੈ ਤੇ ਹਰ ਕੋਈ, ਹਰ ਨੌਜਵਾਨ ਪਤੰਗ ਉਡਾਉਣ ਦਾ ਸ਼ੌਕੀਨ ਹੁੰਦਾ ਹੈ ਤੇ ਇੱਥੇ ਜਿਹੜਾ ਹੈ ਖਾਸ ਰੁਝਾਨ ਜਿਹੜਾ ਦੇਖਿਆ ਜਾਂਦਾ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਦੇਖ ਰਹੇ ਹਾਂ ਕਿ ਤੁਹਾਡੇ ਜਿਹੜੇ ਘਰਾਂ ਦੇ ਕਮਰੇ ਤੱਕ ਉਹ ਵੀ ਪਤੰਗਾਂ ਨਾਲ ਭਰੇ ਹੋਏ ਨੇ।
ਹਾਂਜੀ, ਜ਼ਰੂਰ ਜੀ, ਇਹੋ ਦਿਨ ਹੁੰਦੇ ਦੋ ਚਾਰ ਗੁੱਡੀ ਗੱਡੀ ਵੇਚਣ ਵਾਸਤੇ।
ਤੇ ਲੋਕਾਂ ਦਾ, ਗ੍ਰਾਹਕਾਂ ਦਾ ਕਿਵੇਂ ਦਾ ਰਿਸਪੌਂਸ ਮਿਲਦਾ ਹੈ?
ਵਧੀਆ ਵਧੀਆ, ਸੋਹਣਾ।
ਦੂਰੋਂ ਦੂਰੋਂ ਲੋਕ ਆਉਂਦੇ ਨੇ?
ਹਾਂਜੀ ਹਾਂਜੀ।
ਤੇ ਤੁਹਾਡੇ ਗਾਹਕ ਵੀ ਬੜੇ ਪੁਰਾਣੇ ਬਣੇ ਹੋਣਗੇ, ਕਿਉਂਕਿ ਜਿਵੇਂ ਅਸੀਂ ਸੁਣ ਰਹੇ ਹਾਂ ਕਿ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ।
ਹਾਂਜੀ ਹਾਂਜੀ, ਬਹੁਤ ਹੁੰਦੇ ਗਾਹਕ ਮਹਾਰਾਜ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਆਪਾਂ ਕਹਿੰਦੇ ਆ ਵੀ ਆਓ, ਗੁੱਡੀਆਂ ਉਡਾਓ, ਦਿਨ ਤਿਉਹਾਰ ਵਧੀਆ ਮਨਾਓ, ਲੜਾਈ ਝਗੜਾ ਨਾ ਕਰੇ ਨਾ ਕਰੋ।
ਆਪਸੀ ਪ੍ਰੇਮ ਪਿਆਰ ਬਣਾ ਕੇ।
ਹਾਂਜੀ, ਆਪਸ ਚ ਪਿਆਰ ਦੇ ਨਾਲ ਬਹੁਤ ਵਾਧਾ।
ਸੋ ਦੇਖ ਸਕਦੇ ਹੋ ਕਿ ਇਹ ਮੈਂ ਮੌਜੂਦ ਹਾਂ ਆਬਾਦੀ ਪੂਤਨਪੁਰਾ, ਜਿੱਥੇ ਕਿ ਇਹ ਗੁੱਡੀਆਂ ਜਿਹੜੀਆਂ ਨੇ, ਪਤੰਗਾਂ ਨੇ, ਹਰ ਘਰ ਦੇ ਵਿੱਚ ਬਣਦੀਆਂ ਨੇ ਤੇ ਪੀੜ੍ਹੀ ਦਰ ਪੀੜ੍ਹੀ ਜਿਹੜਾ ਹੈ ਇਹ ਕੰਮ ਚੱਲਦਾ ਆ ਰਿਹਾ ਹੈ ਤੇ ਲੋਕ ਇੱਥੇ ਹਰ ਕੋਈ ਜਿਹੜਾ ਕਾਰੀਗਰ ਨੇ ਉਹ 12 ਮਹੀਨੇ ਹੀ ਪਤੰਗ ਜਿਹੜੀ ਹੈ ਉਹ ਬਣਾਉਂਦੇ ਨੇ ਤੇ ਹਰ ਘਰ ਦੇਖ ਸਕਦੇ ਹੋ ਕਿ ਪਤੰਗਾਂ ਦੇ ਨਾਲ ਹੀ ਸਜਿਆ ਹੋਇਆ ਨਜ਼ਰ ਆਉਂਦਾ ਹੈ। ਖਾਸ ਲੋਹੜੀ ਦੇ ਤਿਉਹਾਰ ਤੇ ਇੱਥੇ ਜਿਹੜਾ ਖਾਸ ਜਿਹੜੀ ਉਤਸ਼ਾਹ ਹੈ ਲੋਕਾਂ ਦਾ, ਨਜ਼ਾਰਾ ਜਿਹੜਾ ਹੈ ਅਦਭੁਤ ਨਜ਼ਾਰਾ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ ਤੇ ਵੰਨ ਸਵੰਨੀਆਂ ਦੇਖ ਸਕਦੇ ਹੋ ਕਿ ਡਿਜ਼ਾਈਨ ਕੀਤੀਆਂ ਹੋਈਆਂ ਪਤੰਗਾਂ ਇੱਥੇ ਨਜ਼ਰ ਆ ਰਹੀਆਂ ਨੇ। ਹਰ ਘਰ ਆਪਣੇ ਆਪਣੇ ਡਿਜ਼ਾਈਨ ਜਿਹੜੇ ਨੇ ਲੈ ਕੇ ਇੱਥੇ ਦੁਕਾਨਾਂ ਤੇ ਪੇਸ਼ ਕਰਦਾ ਹੈ ਤੇ ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਪਤੰਗਾਂ ਖਰੀਦਣ ਆਉਂਦੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਦੇਖ ਰਹੇ ਹਾਂ ਕਿ ਬਹੁਤ ਵੱਡੀਆਂ ਵੱਡੀਆਂ ਪਤੰਗਾਂ ਤੁਸੀਂ ਵੀ ਸਜਾਈਆਂ ਹੋਈਆਂ ਨੇ।
ਹਾਂਜੀ, ਮਸਾਲਾ ਖਾਧਾ ਵਾ।
ਦੂਰੋਂ ਦੂਰੋਂ ਲੋਕ ਇੱਥੇ ਪਤੰਗਾਂ ਲੈਣ ਆਉਂਦੇ ਨੇ, ਬਹੁਤ ਵੱਡੀਆਂ ਵੱਡੀਆਂ ਪਤੰਗਾਂ ਸਜਾਈਆਂ ਨੇ, ਕੀ ਕਹਿਣਾ ਚਾਹੋਗੇ?
ਮੈਮ, ਸਾਡਾ 12 ਮਹੀਨੇ ਕੰਮ ਚੱਲਦਾ ਹੈ ਪਤੰਗ ਦਾ, ਦੂਰੋਂ ਦੂਰ ਮੰਝਾੜੇ ਬੜੀ ਦੂਰ ਗੁੱਡੀ ਜਾਂਦੀ ਹੈ।
ਖਾਸ ਲੋਹੜੀ ਦੇ ਤਿਉਹਾਰ ਤੇ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ?
ਕਾਫੀ ਇਹ ਦੂਰੋਂ ਦੂਰੋਂ ਵੀਰ ਭਰਾ ਗੁੱਡੀ ਲੈਣ ਆਉਂਦੇ ਨੇ ਆਪਣੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਜਦੋਂ ਲੋਕਾਂ ਦਾ ਇੰਨਾ ਪਿਆਰ ਮਿਲਦਾ?
ਨਹੀਂ ਨਹੀਂ, ਬਹੁਤ ਹੁੰਦੀ ਆ ਇਹ, ਮਤਲਬ ਕਿ ਬਹੁਤ ਖੁਸ਼ੀ ਹੁੰਦੀ ਆ ਕਿ ਵੀਰ ਭਰਾ ਆਪਣੇ ਗੁੱਡੀ ਲੈਣ ਆਉਂਦੇ ਆ, ਆਪਣੇ ਕੋਲ ਖਰੀਦਦੇ ਆ, ਕਾਫੀ ਕਾਫੀ ਦੂਰੋਂ ਆਉਂਦੇ ਨੇ, ਕਿੰਨੀ ਕਿੰਨੀ ਗੁੱਡੀ ਖਰੀਦਦੇ ਆ, ਨਹੀਂ ਬਹੁਤ ਖੁਸ਼ੀ ਹੁੰਦੀ ਹੈ।
ਹੋਰ ਸ਼ਹਿਰਾਂ ਦੇ ਵਿੱਚ ਵੀ ਜਾਂਦੀ ਹੈ?
ਹਾਂਜੀ, ਬਹੁਤ ਬਹੁਤ ਦੂਰ ਜਾਂਦੀ, ਜੰਮੂ ਜਾਂਦੀ ਏ, ਲੁਧਿਆਣੇ ਜਾਂਦੀ ਆ, ਜਲੰਧਰ ਜਾਂਦੀ ਆ, ਕਾਫੀ ਕਾਫੀ ਦੂਰ ਜਾਂਦੀ ਹੈ ਗੁੱਡੀ।
ਜਿਸ ਤਰ੍ਹਾਂ ਵੀ ਗ੍ਰਾਹਕਾਂ ਦੀ ਡਿਮਾਂਡ ਹੁੰਦੀ ਆਰਡਰ ਤੇ ਸੇਮ ਗੁੱਡੀਆਂ ਬਣਾ ਦਿੰਦੇ?
ਹਾਂਜੀ ਹਾਂਜੀ, ਬਣਾ ਦਿੰਦੇ ਆਰਡਰ ਤੇ ਗੁੱਡੀ, ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਹਰ ਘਰ ਇੱਥੇ ਜਿਹੜਾ ਹੈ ਉਹ ਪਤੰਗਾਂ ਦੇ ਨਾਲ ਸਜਿਆ ਹੋਇਆ ਹੈ ਤੇ ਇਹਨਾਂ ਦਾ ਮੰਨਣਾ ਹੈ ਕਿ ਲੋਹੜੀ ਤੇ ਖਾਸ ਜਿਹੜਾ ਹੈ ਲੋਕ ਇੱਥੇ ਦੂਰੋਂ ਦੂਰੋਂ ਪਤੰਗਾਂ ਖਰੀਦਣ ਆਉਂਦੇ ਨੇ ਤੇ 12 ਮਹੀਨੇ ਇੱਥੇ ਪੀੜ੍ਹੀ ਦਰ ਪੀੜ੍ਹੀ ਇਹੀ ਕੰਮ ਚੱਲਦਾ ਹੈ। ਇਹਨਾਂ ਦਾ ਕਾਰੋਬਾਰ ਹੀ ਇਹੀ ਹੈ ਗੁੱਡੀਆਂ ਬਣਾਉਣ ਦਾ, ਪਤੰਗਾਂ ਬਣਾਉਣ ਦਾ ਤੇ ਜਿਸ ਤਰ੍ਹਾਂ ਵੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਇੱਥੇ ਪਤੰਗਬਾਜ਼ੀ ਜਿਹੜੀ ਪਤੰਗਾਂ ਨੇ ਉਹ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਖਾਸ ਲੋਕਾਂ ਨੂੰ ਇਹ ਪਤੰਗਾਂ ਜਿਹੜੀਆਂ ਨੇ ਪੇਸ਼ ਕੀਤੀਆਂ ਜਾਂਦੀਆਂ ਨੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।